ਆਹ ਲਾਈਨ ਤੁਸੀਂ ਨਿਗਾਹ ਮਰਵਾ ਦਿਓ ਇੱਕ ਵਾਰੀ, ਸਾਰੀ 350 ਰੁਪਏ ਦੇ ਵਿੱਚ ਲਾਈਨ ਆ।
ਜੀ।
ਨਾਲ ਸਲੀਪਰ ਦਵਾਂਗੇ, ਉਹ ਵੀ ਤੁਹਾਨੂੰ ਨਿਗਾਹ ਮਰਵਾ ਦਿੰਦੇ, 250 ਰੁਪਏ ਦੀ ਨਾਲ Sleeper Free ਹੈ। ਪੂਰੇ ਧਮਾਕੇ ਪਾਤੇ ਹੈ, ਪੂਰੇ ਸ਼ਹਿਰ 'ਚ ਧਮਾਕੇ ਪਾਤੇ ਆ। 5-500 ਰੁਪਏ 'ਚ ਲਾਤਾ ਸਾਰਾ ਬੂਟ 5-500 ਰੁਪਏ ਦੇ ਵਿੱਚ।
ਕਿਆ ਹੀ ਬਾਤ ਹੈ, 500 ਰੁਪਏ ਲੱਗੀ ਵੀਰ ਜੀ।
ਸੇਲ ਲਾ
ਹਾਂਜੀ, ਸੇਲ ਲਾਤੀ ਸੇਲ, ਸਾਡੇ ਅੱਗੇ ਸਾਰੇ ਹੀ ਫੇਲ ਕਰਤੇ।
ਸਾਰੇ ਫੇਲ ਹੈ, ਸਾਰੇ ਫੇਲ ਕਰਤੇ ਐ।
ਤੇ ਮਾੜਾ ਜਿਹਾ ਦੱਸੋ ਹੋਰ ਦਰਸ਼ਕਾਂ ਨੂੰ ਜਰਾ ਬੂਟ ਕਿਹੜਾ।
ਆਹ ਚੈੱਕ ਕਰੋ, 800-900 ਰੁਪਏ ਦੀ ਆਈਟਮ ਸਾਰੀਆਂ 5-500 ਰੁਪਏ ਦੇ ਵਿੱਚ। ਕੁਆਲਿਟੀ ਚੈੱਕ ਕਰਿਓ, ਡਿਜ਼ਾਈਨ ਚੈੱਕ ਕਰਿਓ, ਸਕਰੀਨਸ਼ਾਟ ਮਾਰੀ ਚੱਲੋ। ਸਾਰਾ 5-500 ਰੁਪਏ ਕਰਤਾ। 1000 1200 ਦਾ ਬੂਟ ਵੀ ਆ ਦੇਖੋ, ਸਾਰਾ 5-500 ਰੁਪਏ ਦੇ ਵਿੱਚ। ਲਾਈਟ ਵੇਟ ਮਾਲ ਹੈ,
ਤੁਸੀਂ ਫੂਕ ਮਾਰੋ ਤਾਂ ਵੀ ਉੱਡ ਜਾਏਗਾ ਜੀ, ਫੂਕ ਨਾਲ ਹੀ ਉੱਡ ਜਾਊਗਾ ਜੀ।
ਆਹ ਉੜਦਾ ਹੀ ਉੜਦਾ ਜਾ ਰਿਹਾ।
ਕਿਆ ਹੀ ਬਾਤ ਹੈ ਜੀ।
ਆਹ ਦੇਖੋ, ਮਾਰ ਕੇ ਦੇਖੋ, ਫੂਕ ਆਪੇ ਉੱਡ ਜਾਣਾ। ਮਾਰਿਓ ਫੂਕ ਇੱਕ ਵਾਰੀ।
ਉੱਪਰ ਐਡੀ ਸਾਡੀ ਫੂਕ ਹੈ
ਨਹੀਂ ਨਹੀਂ, ਇੱਕ ਵਾਰੀ ਕਰੋ ਸੀ ਮਾੜੀ ਜੀ। ਆਹ ਦੇਖੋ, ਆਹ ਦੇਖੋ ਗਿਆ, ਆਹ ਦੇਖੋ ਗਿਆ।
ਨਹੀਂ ਨਹੀਂ, ਬਿਲਕੁਲ ਲਾਈਟ ਵੇਟ, ਵਧੀਆ ਕੁਆਲਿਟੀ। 850 ਰੁਪਏ ਦੇ ਵਿੱਚ।
ਮਾਲ ਚੈੱਕ ਕਰੋ ਜੀ।
ਤੇ ਬਾਜ਼ਾਰ ਕੀ ਰੇਟ ਹੈ ਇਹਦਾ?
ਇਹ 15-1500 ਦਾ, 12-1200 ਦਾ।
ਬਾਜ਼ਾਰ ਸਰ ਤੁਹਾਨੂੰ ਦੱਸੀ ਹੈ ਨਾ, ਰਨ ਸਟਾਰ ਦਾ ਮਾਲ ਆ, 1200 1500 ਰੇਟ ਹੀ ਚੱਲਦਾ ਪਿਆ ਬਾਜ਼ਾਰ 'ਚ ਸਾਰਾ।
ਇਹ ਮਾਲ ਤਾਂ ਚੈੱਕ ਕਰੋ, ਬੁਲਬੁਲ ਦੇ ਬੱਚੇ ਹੈ ਜੀ ਇਹ ਸਾਰਾ ਇੰਪੋਰਟਡ ਚਾਈਨੀਜ਼।
ਸਾਰਾ ਇੰਪੋਰਟੈਂਟ ਮਾਲ ਆ, ਦੇਖੋ ਚੈੱਕ ਕਰੋ, ਕੱਲੀ ਕੱਲੀ ਚੀਜ਼ ਭਾਈ ਕੈਮਰੇ ਨਾਲ ਜ਼ੂਮ ਕਰੋ, ਕੁਆਲਿਟੀ ਗਾਹਕ ਨੂੰ ਵੀ ਪਤਾ ਲੱਗੇ ਕਿੱਦਾਂ ਦੀ ਹੈ। ਕੁਆਲਿਟੀ ਚੈੱਕ ਕਰੋ, ਫਾਰਮਲ ਸ਼ੂਜ਼ ਦੇ ਵਿੱਚ ਕੁਆਲਿਟੀ ਚੈੱਕ ਕਰੋ ਕਿੱਦਾਂ ਦੀ। ਇੱਕ ਫ੍ਰੀ 500 ਰੁਪਏ ਦੇ ਵਿੱਚ।
ਤੇ ਇਹਦਾ ਕੀ ਰੇਟ ਹੈ? ਕਿਆ ਹੀ ਬਾਤ ਹੈ ਜੀ।
TPR ਸੋਲ, ਮੈਮਰੀ ਫੋਮ ਪਤਾਵਾ, ਸਾਰਾ 5-500 ਰੁਪਏ ਦੇ ਵਿੱਚ।
500 ਰੁਪਏ, 100-150 ਦਾ ਪਤਾਵਾ ਹੀ ਇਹ ਵਿੱਚ ਇਹਦੇ, 100 ਰੁਪਏ ਦਾ ਘੱਟੋ ਘੱਟ ਪਤਾਵਾ ਹੀ ਇਹ ਵਿੱਚ। ਜਿਹੜੀ ਮੈਮਰੀ ਫੋਮ ਜੀ ਇੱਕਦਮ ਸੌਫਟ ਪਤਾਵਾ ਆਉਂਦਾ, ਪਾਇਆ ਨਹੀਂ ਪਾਇਆ ਇੱਕ ਬਰਾਬਰ ਸ਼ੂਜ਼।
ਆਹ ਵਾਲਾ ਬੂਟ ਜੇ ਅਗਰ ਫਲੈਟ ਲੈਣੀ ਆ, ਮਿੰਨੀ ਸ਼ੂ ਦੇ ਵੀ 500 ਰੁਪਏ ਦੇ ਵਿੱਚ ਆ। ਦੇਖੋ ਮੈਮਰੀ ਫੋਮ ਪਤਾਵਾ
ਹੋਰ ਵੀ ਵੈਰਾਈਟੀ ਬਹੁਤ ਹੁੰਦੀ ਹੈ, ਇਹ ਨਹੀਂ ਕਿਸੇ ਇਹ ਤਾਂ ਚਲੋ ਲਾ ਦੀ ਦੇ
ਆ, ਕੈਂਪਸ ਦਾ ਮਾਲ ਵੀ ਪਿਆ, ਇਹਦੇ ਵਿੱਚ ਵੀ ਤੁਹਾਨੂੰ 35% ਲੈਸ ਦਵਾਂਗੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਉਹਨੂੰ 35% ਲੈਸ।
35% ਕੋਈ ਵੀ ਨਹੀਂ ਦੇ ਸਕਦਾ। ਮਾਲ ਚੈੱਕ ਕਰੋ ਜੀ, TPR 16 ਜੀ, ਕੈਂਪਸ ਦਾ ਓਰੀਜਨਲ ਬੂਟ ਹੈ ਜੀ, 35% ਲੈਸ।
ਡੁਪਲੀਕੇਟ ਸਾਬਤ ਕਰੋ, 50,000 ਰੁਪਏ ਇਨਾਮ ਵੀ ਦਵਾਂਗੇ ਨਾਲ।
ਕਿਆ ਹੀ
ਆਹ ਵਾਲੀ ਆਈਟਮ ਆ ਜਿਹੜੀ ਬਾਜ਼ਾਰ 'ਚ ਮਿਲਦੀ ਹੈ ਵੀ 1200-1200 ਰੁਪਏ ਦੀ, 850 ਰੁਪਏ ਦੇ ਵਿੱਚ ਦਵਾਂਗੇ, 850 ਰੁਪਏ ਦੇ ਵਿੱਚ।
ਲੱਕੀ ਭਾਈ, ਤੁਹਾਡਾ ਭਰਾ ਕਹਿ ਰਿਹਾ, ਦੇਖ ਲਓ ਜੀ।
ਸਭ ਇੰਪੋਰਟੈਂਟ ਮਾਲ ਆ, ਜੋ ਕਹਿ ਰਹੇ ਉਹੀ ਦਵਾਂਗੇ, ਟੈਨਸ਼ਨ
ਜੋ ਕਹਿ ਰਹੇ ਹੋ ਉਹ ਹੋਏਗਾ ਜੀ, ਜੋ ਕਹਿ ਰਹੇ ਹੋ ਮਿਲੇਗਾ।
ਕਿਆ ਹੀ ਬਾਤ ਹੈ ਜੀ।
ਤਾਂ ਹੀ ਕਹਿ ਸਾਡਾ ਡਾਇਲੌਗ ਹੀ ਵਧੀਆ ਨਾ, ਸੇਲ ਲਾਤੀ ਸੇਲ, ਸਾਡੇ ਅੱਗੇ ਸਾਰੇ ਹੀ ਫੇਲ ਕਰਤੇ
ਨਾ ਲਓ ਤੁਸੀਂ। ਸਾਰੀ ਫੇਲ।
ਇਹ ਇੱਧਰ
ਫੇਲ।
350 ਰੁਪਏ ਦੀ ਚੱਪਲ ਆ ਦੇਖੋ, ਨਾਲ ਅਸੀਂ Sleeper Free ਦੇਣ ਦੇ 250 ਰੁਪਏ ਲਈ।
ਕਿਆ ਬਾਤ ਹੈ, ਇੱਕ ਨਾ ਗਿਫਟ ਫ੍ਰੀ ਦੇ ਰਹੇ ਹੋ
ਹਾਂਜੀ, 350 ਦੀ ਸਲੀਪਰ ਹੈ, ਨਾਲ ਇੱਕ 250 ਲਈ ਚੱਪਲ ਹੋਰ ਫ੍ਰੀ ਮਿਲੇਗੀ ਸਲੀਪਰ ਦੀ। ਉਸ ਤੋਂ ਬਾਅਦ ਆ ਜਿੰਨੀ ਵੀ ਵੈਰਾਈਟੀ ਲੱਗੀ ਇੱਥੇ ਆਹ ਲਾਈਨ ਦੇ ਵਿੱਚ, ਜਿੰਨੀ ਵੀ ਵੈਰਾਈਟੀ ਹੈ, ਇਹ ਸਾਰੀ 350 ਰੁਪਏ ਦੇ ਵਿੱਚ ਕਰਤੀ ਹੋਈ ਹੈ।
ਜੀ। ਤੇ ਨਾਲ ਇੱਕ ਜੁੱਤੀ ਫ੍ਰੀ
ਨਾਲ ਇੱਕ ਚੱਪਲ ਫ੍ਰੀ, ਸਲੀਪਰਾਂ ਦਾ ਜੋੜਾ।
250 ਰੁਪਏ ਦਾ।
ਹਾਂਜੀ, ਅਗਰ ਇਹ ਵਿੱਚੋਂ ਜਿੱਦਾਂ ਆਹ ਚੱਪਲ ਹੈਗੀ ਵਿੱਚੋਂ, ਇਹ ਤੁਹਾਨੂੰ 350 ਦੀ ਦੋ ਵੀ ਦੇ ਦਾਂਗੇ, ਇੱਕ ਨਾ ਇੱਕ ਫ੍ਰੀ। ਆਹ ਦੇਖੋ।
ਕਿਆ ਇੱਕ ਨਾ ਇੱਕ ਫ੍ਰੀ।
ਹਾਂਜੀ,
ਤੇ ਇੰਨਾ ਸਸਤਾ ਮਾਲ ਦੇ ਕਿਉਂ ਰਹੇ ਵੀਰ ਜੀ?
ਬਸ ਡੈਡੀ ਦਾ ਆਸ਼ੀਰਵਾਦ ਆ ਜੀ, ਕਹਿੰਦੇ ਗਾਹਕ ਆਉਣੇ ਚਾਹੀਦੇ, ਕੋਈ ਕਮਾਓ ਨਾ ਕਮਾਓ, ਗਾਹਕ ਆਉਣੇ ਚਾਹੀਦੇ, ਰੌਣਕਾਂ ਲੱਗਣੀਆਂ ਚਾਹੀਦੀਆਂ ਬਸ।
ਕਹਿੰਦਾ
ਮੈਨੂੰ ਕੋਈ ਕਮਾਈ ਦਾ ਲਾਲਚ ਨਹੀਂ, ਕਮਾਈ ਆਪਾਂ ਨੂੰ ਹੋਰ ਵੀ ਬੜੀ ਹੈਗੀ ਹੈ।
ਜੀ ਜੀ।
ਇਹ ਜਿਹੜੀ ਦੁਕਾਨ ਆ ਨਾ, ਸਿਰਫ ਦੁਕਾਨ 'ਤੇ ਇੰਨਾ ਕੁ ਗਾਹਕ ਦਾ ਰਸ਼ ਪਵੇ।
ਨਮਸਕਾਰ ਦੋਸਤੋ, ਅੱਜ red zone crime news team ਪਹੁੰਚੀ ਹੈ ਲੱਕੀ ਫੁੱਟਵੇਅਰ ਦੇ ਸਿੰਮਾ ਵੀਰ ਜੀ ਨਾਲ ਮਿਲਦਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ ਹੈ? ਲੱਕੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਕੱਲ੍ਹ ਬੜੇ ਧਮਾਕੇ ਛਾ ਰਹੇ ਤੁਹਾਡੇ ਇੰਸਟਾਗ੍ਰਾਮ, ਫੇਸਬੁੱਕ ਤੇ ਸਭ ਛਾਏ ਹੋਏ। ਜ਼ਰਾ ਦਰਸ਼ਕਾਂ ਸਾਨੂੰ ਵੀ ਦੱਸੋ, ਸਾਨੂੰ ਆਉਣਾ ਪਿਆ।
ਪੂਰੇ ਧਮਾਕੇ ਪਾਤੇ ਐ, ਪੂਰੇ ਸ਼ਹਿਰ 'ਚ ਧਮਾਕੇ ਪਾਤੇ ਆ। 5-500 ਰੁਪਏ 'ਚ ਲਾਤਾ ਸਾਰਾ ਬੂਟ 5-500 ਰੁਪਏ ਦੇ ਵਿੱਚ।
ਕਿਆ ਹੀ ਬਾਤ ਹੈ, 500 ਰੁਪਏ ਲੱਕੀ ਵੀਰ ਜੀ।
ਸੇਲ ਲਾਤੀ,
ਹਾਂਜੀ, ਸੇਲ ਲਾਤੀ ਸੇਲ, ਸਾਡੇ ਅੱਗੇ ਸਾਰੇ ਹੀ ਫੇਲ ਕਰਤੇ।
ਸਾਰੇ ਫੇਲ ਹੈ, ਸਾਰੇ ਫੇਲ ਕਰਤੇ ਐ।
ਤੇ ਮਾੜਾ ਜਿਹਾ ਦੱਸੋ ਹੋਰ ਦਰਸ਼ਕਾਂ ਨੂੰ ਜਰਾ ਬੂਟ ਕਿਹੜਾ।
ਆਹ ਚੈੱਕ ਕਰੋ, 800-900 ਰੁਪਏ ਦੀ ਆਈਟਮ ਸਾਰੀਆਂ 5-500 ਰੁਪਏ ਦੇ ਵਿੱਚ। ਕੁਆਲਿਟੀ ਚੈੱਕ ਕਰਿਓ, ਡਿਜ਼ਾਈਨ ਚੈੱਕ ਕਰਿਓ, ਸਕਰੀਨਸ਼ਾਟ ਮਾਰੀ ਚੱਲੋ।
ਆਹ ਦੇਖੋ, 500-500 ਰੁਪਏ ਦੇ ਵਿੱਚ ਸਾਰੇ ਹੀ TPR ਸੋਲ ਮਾਲ ਸਾਰੇ ਹੀ 500-500 ਰੁਪਏ ਦੇ ਵਿੱਚ।
ਟੁੱਟ ਗਿਆ ਥੱਲੇ।
ਇਹ ਨਾ ਹੋਵੇ ਮੁੜ ਕੇ ਗਾਹਕ ਆਵੇ ਕੋਈ ਸਾਡੇ ਕੋਲ ਹੈ ਹੀ ਨਹੀਂ।
ਨਹੀਂ ਨਹੀਂ, ਸਟਾਕ ਬਹੁਤ ਹੈ, ਕਿਰਪਾ ਬਹੁਤ ਹੈ ਜੀ।
ਸਟਾਕ ਬਹੁਤ ਆ ਜੀ, ਸਟਾਕ ਦੀ ਟੈਨਸ਼ਨ ਨਹੀਂ ਲੈਣੀ, ਕਿਰਪਾ ਬਹੁਤ ਆ ਮਹਾਰਾਜ ਦੀ। ਸਾਰਾ 500-500 ਰੁਪਏ ਕਰਤਾ। 1000 1200 ਦਾ ਬੂਟ ਵੀ ਆ ਦੇਖੋ, ਸਾਰਾ 500-500 ਰੁਪਏ ਦੇ ਵਿੱਚ। ਕੁਆਲਿਟੀ
ਸਿੰਮੂ ਵੀਰ ਜੀ, ਜੇਕਰ ਤੁਹਾਡੇ ਕੋਲ ਜ਼ਿਆਦਾ ਕੋਈ ਸਮਾਨ ਲੈਂਦਾ ਫਿਰ ਗਿਫਟ ਵੀ ਦਿਓਗੇ?
ਜੇ ਕੋਈ 5000 ਦਾ ਸਮਾਨ ਲਏਗਾ, ਉਹਨੂੰ
ਹਾਂਜੀ ਹਾਂਜੀ,
ਜੀ,
ਨਾਲ ਆਪਾਂ ਗਿਫਟ ਦੇਵਾਂਗੇ। ਦਿਖਾ ਦਿਓ ਇੱਕ ਵਾਰੀ, ਚੈੱਕ ਕਰਾ ਦਿਓ ਗਿਫਟ।
ਕਿਆ ਹੀ ਬਾਤ ਹੈ ਜੀ।
1502 ਵਾਲੀ ਆਈਟਮ ਫ੍ਰੀ ਗਿਫਟ। ਲਓ ਜੀ, ਬੂਟ ਵੀ ਪਾਓ ਨਾਲੇ ਪੈਨ ਫੇਸ ਵਾਸ਼ ਸਭ ਨਾਲ ਗਿਫਟ ਵਧੀਆ।
ਇਹ 1500 ਦਾ ਸਮਾਨ ਬਿਲਕੁਲ ਗਿਫਟ।
1500 ਦੀ ਕਿੱਟ ਨਾਲ ਫ੍ਰੀ ਦਿੱਤੀ ਜਾਏਗੀ 5000 ਸ਼ੋਪਿੰਗ ਤੇ ਜੀ।
ਹਾਂਜੀ, ਨਾਲ ਕਿਟ ਫਰੀ ਹੈ।
ਤੇ ਹੋਰ ਦੱਸੋ ਦਰਸ਼ਕਾਂ ਨੂੰ ਕਿਹੜੇ ਕਿਹੜੇ ਬੂਟ ਆ?
ਆਹ ਦੇਖੋ, ਸਾਰਾ 500-500 ਦਾ ਚੈੱਕ ਕਰਾ ਦਿਓ ਤੁਸੀਂ ਭਾਈ, ਭਾਵੇਂ ਕੈਮਰੇ ਨਾਲ ਚੈੱਕ ਕਰੋ, ਸਾਰੀ 500-500 ਰੁਪਏ ਦੀ ਆ।
ਸਾਰੀ ਵੈਰਾਈਟੀ 500-500 ਦੀ ਹੈ।
ਆ ਵੀ 500 ਰੁਪਏ ਦੀ ਵੈਰਾਈਟੀ, ਆ ਵੀ 500 ਰੁਪਏ ਦੀ ਆ, ਇਹ 800 ਰੁਪਏ ਦੀ ਲੈਣ ਆ।
ਇਹ 800 ਦੇ ਅਲੱਗ ਹੈ। ਇਹ ਬਾਜ਼ਾਰ 'ਚ ਕਿੰਨਾ ਰੇਟ ਹੈਗਾ, ਮਾੜਾ ਇਹ ਵੀ ਦੱਸੋ ਨਾ।
ਇਹ 800 ਰੁਪਏ। ਇਹ ਆਹ ਦੇਖੋ ਜਨਾਬ, ਲਾਈਟ ਵੇਟ ਪੀਸ ਆ, ਆਕਸੀਪੇਡ ਦਾ ਮਾਲ ਆ।
ਜੀ
ਬਾਜ਼ਾਰ 'ਚ 1800 ਰੁਪਏ ਤੋਂ ਘੱਟ ਨਹੀਂ ਮਿਲੇਗਾ, 800 ਰੁਪਏ ਦੇ ਵਿੱਚ ਦਊਂਗਾ ਤਾਂ।
ਜੀ। ਤੇ ਇਹ ਤਾਂ ਨਹੀਂ ਭਾਰਾ ਹੀ ਹੋਵੇ ਬੂਟ, ਲਾਈਟ ਵੇਟ ਹੈ।
ਲਾਈਟ ਵੇਟ ਚੱਕ ਕੇ ਦੇਖੋ, ਲਾਈਟ ਵੇਟ ਬਿਲਕੁਲ, ਕੋਈ ਚੱਕਰ ਹੀ ਨਹੀਂ, ਬਿਲਕੁਲ ਲਾਈਟ ਵੇਟ ਪੀਸ ਆ।
ਕਿਆ ਹੀ ਬਾਤ ਹੈ ਜੀ,
ਦੇਖੋ, ਲਾਈਟ ਵੇਟ ਮਾਲ ਹੈ।
ਤੁਸੀਂ ਫੂਕ ਮਾਰੋ ਤਾਂ ਵੀ ਉੱਡ ਜਾਏਗਾ ਜੀ, ਫੂਕ ਫੂਕ ਨਾਲ ਹੀ ਉੱਡ ਜਾਊਗਾ ਜੀ।
ਆਹ ਦੇਖੋ, ਉੜਦਾ ਹੀ ਉੜਦਾ ਜਾ ਰਿਹਾ।
ਕਿਆ ਹੀ ਬਾਤ ਹੈ ਜੀ।
ਆਹ ਦੇਖੋ, ਮਾਰ ਕੇ ਦੇਖੋ, ਫੂਕ ਆਪੇ ਉੱਡ ਜਾਣਾ। ਮਾਰਿਓ ਫੂਕ ਇੱਕ ਵਾਰੀ।
ਉੱਪਰ ਅੱਡੀ ਸਾਡੀ ਫੂਕ ਹੈ ਨਹੀਂ।
ਨਹੀਂ ਨਹੀਂ, ਇੱਕ ਵਾਰੀ ਕਰੋ ਤੁਸੀਂ ਮਾੜੀ ਜੀ। ਆਹ ਦੇਖੋ, ਆਹ ਦੇਖੋ ਗਿਆ।
ਨਹੀਂ ਨਹੀਂ, ਬਿਲਕੁਲ ਲਾਈਟ ਵੇਟ ਪੀਸ ਹੈ, ਵਧੀਆ ਕੁਆਲਿਟੀ ਹੈ, ਬਹੁਤ ਵਧੀਆ ਮਾਲ ਆ।
ਕਿਆ ਹੀ ਬਾਤ ਹੈ ਜੀ, ਫੂਕ ਮਾਰ ਕੇ ਬੂਟ ਉਡਾਤਾ। ਹੋਰ ਦੱਸੋ ਦਰਸ਼ਕਾਂ ਨੂੰ, ਹੋਰ ਵੀ ਪਿੱਛੇ ਲੱਗੇ
ਆਹ ਜਿਹੜੀ ਵੀਡੀਓ 'ਚ ਆਪਾਂ ਦਿਖਾਏ ਨਾ, ਫਿਰ ਸਕਰੀਨਸ਼ਾਟ ਲਓ, ਉਹੀ ਉਹੀ ਆਈਟਮ ਦਾ ਉਹੀ ਉਹੀ ਰੇਟ ਆ।
ਸਕਰੀਨਸ਼ਾਟ ਲਈਓ, ਨਾਲ ਨਾਲ WhatsApp ਕਰੀਏ।
ਜੀ।
ਨੰਬਰ ਹੈਗਾ 9041763000, ਸਕਰੀਨਸ਼ਾਟ ਮਾਰੋ।
ਤੇ ਆਪਣਾ ਪੂਰਾ ਐਡਰੈਸ ਦੱਸੋ, ਐਡਰੈਸ ਦੱਸੋ ਪੂਰਾ ਵੀਰ ਜੀ ਨੂੰ।
ਹਾਂਜੀ, ਐਡਰੈਸ ਜੀ ਈਜੀ 316, ਬਸ਼ੀਰਪੁਰਾ, ਜਲੰਧਰ, ਲੱਕੀ ਫੁੱਟਵੇਅਰ।
ਤੇ ਹੋਰ ਦੱਸੋ ਦਰਸ਼ਕਾਂ ਨੂੰ, ਹੋਰ ਲੇਡੀਜ਼ ਬੂਟ ਵੀ ਹੈਗਾ ਤੁਹਾਡੇ ਕੋਲ? ਲੇਡੀਜ਼ ਦਾ ਸੁਣਿਆ ਕਾਫੀ ਸਮਾਨ ਹੈ।
ਲੇਡੀਜ਼ ਦੀ ਵੀ ਵੈਰਾਈਟੀ, ਉਹ 'ਚ ਵੀ ਆਫਰ ਲਾਤੀ, ਭੈਣਾਂ ਲਈ ਰੱਖੜੀ ਕਰਕੇ ਆਫਰ ਲਾਤੀ ਹੋਈ ਹੈ।
ਜੀ ਜੀ।
ਆਹ ਵਾਲੀ ਆਈਟਮ ਆ ਜਿਹੜੀ ਬਾਜ਼ਾਰ 'ਚ ਮਿਲਦੀ ਹੈ ਵੀ 1200-1200 ਰੁਪਏ ਦੀ, 850 ਰੁਪਏ ਦੇ ਵਿੱਚ ਦੇਵਾਂਗੇ, 850 ਰੁਪਏ ਦੇ ਵਿੱਚ।
ਲੱਕੀ ਭਾਈ, ਤੁਹਾਡਾ ਭਰਾ ਕਹਿ ਰਿਹਾ, ਦੇਖ ਲਓ ਜੀ।
ਸਭ ਇੰਪੋਰਟਡ ਮਾਲ ਆ,
ਜੋ ਕਹਿ ਰਹੇ ਹੋ ਉਹ ਹੋਏਗਾ ਜੀ, ਜੋ ਕਹਿ ਰਹੇ ਹੋ ਮਿਲੇਗਾ।
ਜੀ, ਕਿਆ ਹੀ ਬਾਤ ਹੈ ਜੀ।
ਜੋ ਕਹਿ ਰਹੇ ਉਹੀ ਦੇਵਾਂਗੇ, ਟੈਨਸ਼ਨ ਨਾ ਲਓ ਤੁਸੀਂ।
ਤਾਂ ਹੀ ਕਹਿ ਸਾਡਾ ਡਾਇਲੌਗ ਹੀ ਵਧੀਆ ਨਾ, ਸੇਲ ਲਾਤੀ ਸੇਲ, ਸਾਡੇ ਅੱਗੇ ਸਾਰੇ ਫੇਲ
ਸਾਰੇ ਹੀ ਫੇਲ,
ਇਹ ਜਿੱਦਾਂ ਤੁਸੀਂ ਕਰ ਰਹੇ ਹੋ ਵਾਕਈ ਸਾਰੇ ਫੇਲ ਹੋਣਗੇ।
ਕਰਤੇ, ਫੇਲ ਕਰਤੇ ਕਰਤੇ ਜੀ ਫੇਲ।
ਸਾਰੇ ਫੇਲ ਕਰਤੇ ਮਾਰੇ, ਸਾਰੇ ਫੇਲ ਕਰਤੇ ਆਪਾਂ। ਜੋ ਆਫਰਾਂ ਲਾਤੀਆਂ, ਸਾਰੇ ਸੋਚਦੇ ਪਏ ਆ ਲਾ ਕਿੱਦਾਂ ਰਹੇ ਆ।
ਆਹ ਕੀ ਰੇਟ ਹੈ ਜੀ? ਲਾ ਦਿਓ ਜੀ।
850 ਰੁਪਏ ਦੇ ਵਿੱਚ।
ਮਾਲ ਚੈੱਕ ਕਰੋ ਜੀ।
ਤੇ ਬਾਜ਼ਾਰ ਕੀ ਰੇਟ ਇਹਦਾ?
ਇਹ 15-1500 ਦਾ, 12-1200 ਦਾ।
ਬਾਜ਼ਾਰ ਸਰ ਤੁਹਾਨੂੰ ਦੱਸੀਏ ਨਾ, ਰਨ ਸਟਾਰ ਦਾ ਮਾਲ ਆ, 1200 1500 ਰੇਟ ਹੀ ਚੱਲਦਾ ਪਿਆ ਬਾਜ਼ਾਰ 'ਚ ਸਾਰਾ।
ਇਹ ਮਾਲ ਤਾਂ ਚੈੱਕ ਕਰੋ, ਬੁਲਬੁਲ ਦੇ ਬੱਚੇ ਹੈ ਜੀ ਇਹ ਸਾਰਾ ਇੰਪੋਰਟਡ ਚਾਈਨੀਜ਼।
ਸਾਰਾ ਇੰਪੋਰਟੈਂਟ ਮਾਲ ਆ, ਦੇਖੋ ਚੈੱਕ ਕਰੋ, ਕੱਲੀ ਕੱਲੀ ਚੀਜ਼ ਭਾਈ ਕੈਮਰੇ ਨਾਲ ਜ਼ੂਮ ਕਰੋ, ਕੁਆਲਿਟੀ ਗਾਹਕ ਨੂੰ ਵੀ ਪਤਾ ਲੱਗੇ ਕਿੱਦਾਂ ਦੀ ਹੈ।
ਆ ਪਿੱਛੇ ਚਮੜੇ ਦੇ ਬੂਟ ਪਏ ਆ।
ਪਹਿਲਾਂ ਆਹ ਚੈੱਕ ਕਰੋ, ਸਾਰੇ 850 ਰੁਪਏ ਦੇ ਵਿੱਚ, ਕੁਆਲਿਟੀ ਚੈੱਕ ਕਰੋ।
ਤੇ ਬਾਜ਼ਾਰ ਦਾ ਰੇਟ ਵੀ ਦੱਸੋ ਨਾ ਦਰਸ਼ਕਾਂ ਨੂੰ, ਤਾਂ ਹੀ ਪਤਾ ਲੱਗੇਗਾ ਉਹਨਾਂ ਨੂੰ।
ਬਾਜ਼ਾਰ ਦਾ ਸਰ ਦੱਸ ਰਿਹਾ ਤੁਹਾਨੂੰ ਰੇਟ 1200 1500 ਤੋਂ ਘੱਟ ਨਹੀਂ ਹੈਗਾ। ਆਹ ਵਾਲਾ ਬੂਟ 1500 ਦਾ ਵਿਕ ਰਿਹਾ ਬਾਜ਼ਾਰ ਦੇ ਵਿੱਚ।
ਜੀ ਜੀ।
ਹਾਂਜੀ, ਉਸ ਤੋਂ ਬਾਅਦ ਚਮੜੇ ਦੇ ਵਿੱਚ ਤੁਹਾਨੂੰ ਆਈ ਉਧਰੋਂ ਵੈਰਾਈਟੀ ਚੈੱਕ ਕਰਾਣਾ ਲੋਫਰਾਂ ਦੀ।
ਤੇ ਚਮੜੇ ਦਾ ਦੱਸੋ ਜੀ।
ਆ ਵੀ 500-500 ਰੁਪਏ ਦੇ ਵਿੱਚ ਆ, ਫੋਰਮਲ ਗਏ ਨੇ, ਆਫਿਸ ਵੇਅਰ ਯੂਜ਼ ਕਰਨੇ ਦਾ।
ਜੀ ਜੀ
ਅੱਜ ਕੱਲ੍ਹ ਉਹਦਾ ਲੋਫਰ ਚੱਲਦੀ ਵੀ ਇਸ ਤਰ੍ਹਾਂ ਦੀ।
ਜੀ।
ਤਾਂ ਮੈਂ ਡੱਬੇ 'ਚ ਨਵਾਂ ਮਾਲ ਆਇਆ ਉਹ ਦਿਖਾਣਾ, ਸਾਰਾ 500-500 ਰੁਪਏ ਲਾਤਾ। ਮੈਮਰੀ ਫੋਮ ਆ ਸਾਰਿਆਂ ਦੇ ਵਿੱਚ, ਇਹ ਨਹੀਂ ਕਿ ਸਿੰਪਲ ਪਤਾ ਹੋਵੇ, ਮੈਮਰੀ ਫੋਮ ਪਤਾ ਹੋਵੇ ਸਾਰੇ। ਕੁਆਲਿਟੀ ਚੈੱਕ ਕਰੋ ਫੋਰਮਲ ਯੂਜ਼ ਦੇ ਵਿੱਚ, ਕੁਆਲਿਟੀ ਚੈੱਕ ਕਰੋ ਕਿੱਦਾਂ ਦੀ।
ਤੇ ਇਹਦਾ ਕੀ ਰੇਟ ਹੈ?
ਕੱਲੇ ਫ੍ਰੀ 500 ਰੁਪਏ ਦੇ ਵਿੱਚ।
ਕਿਆ ਹੀ ਬਾਤ ਹੈ ਜੀ।
TPR ਸੋਲ, ਮੈਮਰੀ ਫੋਮ ਪਤਾਵਾ, ਸਾਰਾ 500-500 ਰੁਪਏ ਦੇ ਵਿੱਚ।
500 ਰੁਪਏ, 100-150 ਦਾ ਪਤਾਵਾ ਹੀ ਇਹ ਵਿੱਚ ਇਹਦੇ, 100 ਰੁਪਏ ਦਾ ਘੱਟੋ ਘੱਟ ਪਤਾਵਾ ਹੀ ਇਹ ਵਿੱਚ। ਜਿਹੜੀ ਮੈਮਰੀ ਫੋਮ ਜੀ ਇੱਕਦਮ ਸੌਫਟ ਪਤਾਵਾ ਆਉਂਦਾ, ਪਾਇਆ ਨਹੀਂ ਪਾਇਆ ਇੱਕ ਬਰਾਬਰ ਸ਼ੂਜ਼।
ਆਹ ਵਾਲਾ ਬੂਟ ਜੇ ਅਗਰ ਫਲੈਟ ਲੈਣੀ ਆ, ਮਿੰਨੀ ਸ਼ੂ ਦੇ ਵੀ 500 ਰੁਪਏ ਦੇ ਵਿੱਚ ਆ। ਦੇਖੋ ਮੈਮਰੀ ਫੋਮ ਪਤਾਵਾ,
ਮਾਲ ਚੈੱਕ ਕਰੋ, ਲੈਦਰ ਦਾ ਪਤਾਵਾ ਅੰਦਰ, TPR ਸੋਲ ਹੈ ਜੀ।
ਓਕੇ ਰਿਪੋਰਟ ਮਾਲ ਹੈ ਜੀ,
ਵਿੱਚ ਸ਼ਾਈਨਿੰਗ ਵਾਲੇ ਪੀਸ, ਫਾਰਮਲ ਸ਼ਾਈਨਿੰਗ ਵਾਲਾ, ਪਾਰਟੀ ਵੇਅਰ ਵੀ ਸਾਰਾ 5-500 ਰੁਪਏ ਲੋਫਰ ਦੇ ਵਿੱਚ। ਜਿਹੜੀ ਮਰਜ਼ੀ ਲੋਫਰ ਲਓ 500 ਰੁਪਏ ਦੇ ਵਿੱਚ।
ਬਿਲਕੁਲ ਲਾਈਟ ਵੇਟ ਹੈ ਜੀ, ਬਿਲਕੁਲ ਲਾਈਟ ਵੇਟ।
ਲੱਕੀ ਵੀਰ ਜੀ, ਇੱਕ ਵਾਰੀ ਐਡਰੈਸ ਦੱਸ ਦਿਓ ਆਪਣਾ ਫਿਰ
ਲੱਕੀ ਫੁੱਟਵੇਅਰ, ਬਸ਼ੀਰਪੁਰਾ ਚੌਂਕ, ਜਲੰਧਰ। ਤੇ ਸਾਡੀ ਗੂਗਲ ਤੇ ਵੀ ਸਰਚ ਮਾਰ ਲਓ, ਗੂਗਲ ਤੇ ਵੀ ਲੋਕੇਸ਼ਨ ਸਰਚ ਮਾਰ ਲਓ, ਲੱਕੀ ਫੁੱਟਵੇਅਰ ਭਰੂੰਗੇ ਬਸ਼ੀਰਪੁਰਾ, ਪੂਰੀ ਲੋਕੇਸ਼ਨ ਆਏਗੀ ਜੀ।
ਤੇ ਮੋਬਾਈਲ ਨੰਬਰ
ਇੰਸਟਾਗ੍ਰਾਮ ਪੇਜ ਹੈਗਾ lucky.footwear61, lucky.footwear61।
ਲੱਕੀ
ਆਪਣਾ ਫੋਨ ਨੰਬਰ ਵੀ ਦੱਸ ਦਿਓ।
9041763000, 97800840, ਜਿੱਥੇ ਮਰਜ਼ੀ
ਬਹੁਤ ਬਹੁਤ ਧੰਨਵਾਦ ਜੀ।
ਸਾਡੇ ਕੋਲ ਹੋਰ ਵੀ ਵੈਰਾਈਟੀ, ਇਹ ਨਹੀਂ ਕਿ ਸਿਰਫ ਇੱਦਾਂ ਹੀ ਆ।
ਕਾਲ ਕਰੋ।
ਸਾਡੇ ਕੋਲ ਤੁਹਾਨੂੰ ਟ੍ਰੇਸਰ ਦਾ, ਕੈਂਪਸ ਦਾ, ਜਿੰਨੀ ਲੈਸ ਅਸੀਂ ਦਿੰਦੇ ਵੱਧ ਤੋਂ ਵੱਧ ਕੋਈ ਵੀ ਨਹੀਂ ਸਕਦਾ ਵੀ ਖੁੱਲਾ ਚੈਲੰਜ। ਤੁਹਾਡੇ ਕੋਲ ਹੋਰ ਵੀ ਵੈਰਾਈਟੀ ਬਹੁਤ ਹੁੰਦੀ, ਇਹ ਨਹੀਂ ਕਿ ਸਿਰਫ ਇਹ ਤਾਂ ਚਲੋ ਲਾ ਦੀ ਦੇ
ਆ ਕੈਂਪਸ ਦਾ ਮਾਲ ਵੀ ਪਿਆ, ਇਹਦੇ ਵਿੱਚ ਵੀ ਤੁਹਾਨੂੰ 35% ਲੈਸ ਦੇਵਾਂਗੇ, ਜਿਹੜਾ ਵੀਡੀਓ ਸ਼ੇਅਰ ਕਰਕੇ ਆਏਗਾ ਉਹਨੂੰ 35% ਲੈਸ।
35% ਕੋਈ ਵੀ ਨਹੀਂ ਦੇ ਸਕਦਾ। ਮਾਲ ਚੈੱਕ ਕਰੋ ਜੀ, TPR ਸੋਲ ਆ ਜੀ, ਕੈਂਪਸ ਦਾ ਓਰੀਜਨਲ ਬੂਟ ਹੈ ਜੀ, 35% ਲੈਸ।
ਡੁਪਲੀਕੇਟ ਸਾਬਤ ਕਰੋ, 50,000 ਰੁਪਏ ਇਨਾਮ ਵੀ ਦੇਵਾਂਗੇ ਨਾਲ।
ਕਿਆ ਹੀ ਬਾਤ ਹੈ, 50,000 ਨਾਲ ਮਿਲੇਗਾ ਜੇਕਰ
ਤੇ ਪੇਟੀਆਂ ਦੇ ਪੇਟੀਆਂ ਮੰਗਾਈ ਦੀ, ਸਾਡਾ ਤਾਂ ਇੱਦਾਂ ਹੋਲਸੇਲ ਵੀ ਚੁਕਾ ਦਈਦਾ ਮਾਲ ਆ।
ਜੀ ਜੀ ਜੀ
ਹੋਲਸੇਲਰ ਵੀ ਸਾਡੇ ਨਾਲ ਡੀਲ ਕਰ ਸਕਦਾ, ਉਹਨੂੰ ਵੀ ਮਾਲ ਮਿਲ ਜਾਏਗਾ ਕੈਂਪਸ ਦਾ।
ਕੈਂਪਸ 'ਚ ਬੜੀ ਵੈਰਾਈਟੀ ਡਿਜ਼ਾਈਨ ਆ, ਦੇਖੋ ਕਿੰਨਾ ਸੋਹਣਾ ਡਿਜ਼ਾਈਨ TPR ਸੋਲ ਦੇ ਜੀ, ਸਾਰੇ ਕੈਂਪਸ ਦੇ ਵੀ ਹੈ, ਟ੍ਰੇਸਰ ਦੇ ਬੜੀ ਵੈਰਾਈਟੀ ਹੈਗੀ ਜੀ।
ਸਾਰੇ ਵਧੀਆ ਕੁਆਲਿਟੀ ਦੇ ਬੂਟ ਕੈਂਪਸ ਦੇ ਆ ਦੇਖੋ ਮਾਲ, ਓਰੀਜਨਲ ਵੈਰਾਈਟੀ ਬੂਟ।
ਹਾਂਜੀ ਵੀਰ ਜੀ, ਲੇਡੀਜ਼ ਵਾਸਤੇ ਕਿਹੜੀ ਵੈਰਾਈਟੀ ਕੀ ਤੁਹਾਡੇ ਕੋਲ?
ਸਰ, ਲੇਡੀਜ਼ ਲਈ ਸਪੈਸ਼ਲ ਆਫਰ ਲਾਤੀ ਹੈ ਰੱਖੜੀ ਕਰਕੇ। ਜਿੱਦਾਂ ਆਪ ਤੁਹਾਨੂੰ ਦਿਖਾਣਾ, ਅੱਜ ਕੱਲ੍ਹ ਬਹੁਤ ਰਿਵਾਜ ਚੱਲਦਾ ਪਿਆ ਆਪਣਾ ਸਲੀਪਰ ਦਾ ਇਹਦਾ।
ਜੀ ਜੀ
ਇਹ ਦੋ ਆਪਣਾ ਨਾ ਇਹ ਲਾਈ ਪਈ ਹੈ 350 ਰੁਪਏ ਦੀ ਚੱਪਲ ਆ ਦੇਖੋ, ਨਾਲ ਅਸੀਂ Sleeper Free ਦੇਣ ਦੇ 250 ਰੁਪਏ ਲਈ।
ਕਿਆ ਬਾਤ ਹੈ, ਇੱਕ ਨਾ ਗਿਫਟ ਫ੍ਰੀ ਦੇ ਰਹੇ ਹੋ
ਹਾਂਜੀ, 350 ਦੀ ਸਲੀਪਰ ਹੈ, ਨਾਲ ਇੱਕ 250 ਲਈ ਚੱਪਲ ਹੋਰ ਫ੍ਰੀ ਮਿਲੇਗੀ ਸਲੀਪਰ ਦੀ। ਉਸ ਤੋਂ ਬਾਅਦ ਆ ਜਿੰਨੀ ਵੀ ਵੈਰਾਈਟੀ ਲੱਗੀ ਇੱਥੇ ਆਹ ਲਾਈਨ ਦੇ ਵਿੱਚ, ਜਿੰਨੀ ਵੀ ਵੈਰਾਈਟੀ ਹੈ, ਇਹ ਸਾਰੀ 350 ਰੁਪਏ ਦੇ ਵਿੱਚ ਕਰਤੀ ਹੋਈ ਹੈ।
ਜੀ, ਤੇ ਨਾਲ ਇੱਕ ਜੁੱਤੀ ਫ੍ਰੀ
ਨਾਲ ਇੱਕ ਚੱਪਲ ਫ੍ਰੀ, ਸਲੀਪਰਾਂ ਦਾ ਜੋੜਾ।
250 ਰੁਪਏ ਦਾ
ਹਾਂਜੀ, ਆ ਵੈਰਾਈਟੀ ਚੈੱਕ ਕਰੋ, 400-500 ਰੁਪਏ ਦੀ ਬਾਜ਼ਾਰ 'ਚ ਹੈ। ਇਹ ਬੈਲੀ ਬਹੁਤ ਸ਼ਾਨਦਾਰ ਬੈਲੀ, ਪਾਰਟੀ ਵੇਅਰ।
ਜੀ।
ਇਹ 400-500 ਦੀ ਮਿਲਦੀ ਬਾਜ਼ਾਰ ਦੇ ਵਿੱਚ, ਮੈਮਰੀ ਫੋਮ ਲੱਗੀ ਸਾਰਿਆਂ ਦੇ ਵਿੱਚ। ਆਹ ਵੀ ਕੁਆਲਿਟੀ ਚੈੱਕ ਕਰੋ ਕਿੰਨੀ ਫਾਈਨ ਆ। ਅਗਰ ਇਹ ਵਿੱਚੋਂ ਜਿੱਦਾਂ ਆਹ ਚੱਪਲ ਹੈਗੀ ਵਿੱਚੋਂ, ਇਹ ਤੁਹਾਨੂੰ 350 ਦੀ ਦੋ ਵੀ ਦੇ ਦਾਂਗੇ, ਇੱਕ ਨਾ ਇੱਕ ਫ੍ਰੀ। ਆਹ ਦੇਖੋ।
ਕਿਆ ਇੱਕ ਨਾ ਇੱਕ ਫ੍ਰੀ?
ਹਾਂਜੀ,
ਤੇ ਇੰਨਾ ਸਸਤਾ ਮਾਲ ਦੇ ਕਿਉਂ ਰਹੇ ਵੀਰ ਜੀ?
ਬਸ ਡੈਡੀ ਦਾ ਆਸ਼ੀਰਵਾਦ ਆ ਜੀ, ਕਹਿੰਦੇ ਗਾਹਕ ਆਉਣੇ ਚਾਹੀਦੇ, ਕੋਈ ਕਮਾਓ ਨਾ ਕਮਾਓ, ਗਾਹਕ ਆਉਣੇ ਚਾਹੀਦੇ, ਰੌਣਕਾਂ ਲੱਗਣੀਆਂ ਚਾਹੀਦੀਆਂ ਬਸ।
ਕਹਿੰਦਾ ਸ਼ੁਰੂ ਤੋਂ ਉਹਨਾਂ ਦਾ ਇਹੀ ਰਿਹਾ ਕਿ ਗਾਹਕ ਆਉਣਾ, ਗਾਹਕ ਦਾ ਪੈਰ ਪੈਣਾ ਚਾਹੀਦਾ।
ਗਾਹਕ ਦਾ ਪੈਰ ਪੈਣਾ ਚਾਹੀਦਾ, ਆਪਣੀ ਬਰਕਤਾਂ ਲੱਗ ਜਾਂਦੀਆਂ, ਕਮਾਈਆਂ ਆਪਣੇ ਆਪ ਹੋ ਜਾਂਦੀਆਂ ਮਹਾਰਾਜ।
ਕਿਆ ਹੀ ਬਾਤ ਹੈ ਜੀ। ਲੱਕੀ ਫੁੱਟਵੇਅਰ ਦੇ ਓਨਰ ਨਾਲ ਮਿਲਾਨੇ। ਵੀਰ ਜੀ, ਤੁਹਾਡੇ ਬੱਚੇ ਕਾਮਯਾਬ ਹੋ ਗਏ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗਾ ਜੀ, ਪਹਿਲਾਂ ਤਾਂ ਮੇਰੀ ਸਾਰੇ ਮੁਹੱਲਾ ਨਿਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਜੀ।
ਆਪਣੀਆਂ ਸ਼ੋਪਾਂ ਲੱਕੀ ਫੁੱਟਵੇਅਰ, ਪੀਹੂ ਲੱਕੀ ਕਲੈਕਸ਼ਨ, ਇਹ ਆਪਣੀਆਂ ਸ਼ੋਪਾਂ।
ਜੀ।
ਮੈਂ ਤਾਂ ਸਿਰਫ ਬੱਚੇ ਨੂੰ ਇਹੀ ਆਸ਼ੀਰਵਾਦ ਦਿੱਤਾ, ਮੈਨੂੰ ਕੋਈ ਕਮਾਈ ਦਾ ਲਾਲਚ ਨਹੀਂ, ਕਮਾਈ ਆਪਾਂ ਨੂੰ ਹੋਰ ਵੀ ਬੜੀ ਹੈਗੀ ਹੈ।
ਜੀ। ਜੀ।
ਇਹ ਜਿਹੜੀ ਦੁਕਾਨ ਹੈ ਨਾ, ਸਿਰਫ ਦੁਕਾਨ 'ਤੇ ਇੰਨਾ ਕੁ ਗਾਹਕ ਦਾ ਰਸ਼ ਪਵੇ, ਸਾਡੀ ਬੱਲੇ ਬੱਲੇ ਅਤੇ ਬਾਕੀ ਸਾਰੇ ਥੱਲੇ ਥੱਲੇ।